ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di. ਪਰ ਹੁਣੇ ਇੱਕ ਬ੍ਰੇਕਿੰਗ ਨਿਊਜ਼ ਆਈ ਆ, ਕੱਲ ਹੈਗੀ ਆ ਉਹ, ਕੱਲ ਨਿਊਜ਼ ਆਈ ਬਹੁਤ ਵੱਡੀ। ਤੇ 32 ਸਾਲ ਪਹਿਲਾਂ 1992 ਦੇ ਵਿੱਚ ਇੱਕ ਅਜਮੇਰ ਦੇ ਵਿੱਚ ਇੱਕ ਸਕੈਂਡਲ ਹੁੰਦਾ, ਸੈਕਸ ਸਕੈਂਡਲ, ਪੂਰੇ INDIA ਨੂੰ ਹਿਲਾ ਦਿੰਦਾ ਉਹ। ਮੈਂ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਊਂਗਾ, ਉਹਦੇ ਉੱਪਰ ਮੈਂ ਬਹੁਤ ਡਿਟੇਲ ਦੇ ਵਿੱਚ ਇੱਕ ਵੀਡੀਓ ਬਣਾਇਆ ਹੋਇਆ ਆਲਰੇਡੀ, ਤੁਸੀਂ ਉਹਨੂੰ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਉਹਦਾ ਲਿੰਕ ਦੇ ਦੂੰਗਾ। ਉਹਨੂੰ ਕਿਹਾ ਜਾਂਦਾ INDIA ਦਾ ਸਭ ਤੋਂ ਵੱਡਾ ਸੈਕਸ ਸਕੈਂਡਲ। ਉਹਦੇ ਵਿੱਚ ਕਿੰਨੇ ਲੋਕ ਇਨਵੋਲਵ ਸੀ ਕਿਸੇ ਨੂੰ ਨਹੀਂ ਪਤਾ। ਵੱਡੇ ਵੱਡੇ ਪੋਲੀਟੀਸ਼ੀਅਨਸ ਤੋਂ ਲੈ ਕੇ, ਪੁਲਿਸ ਵਾਲਿਆਂ ਤੋਂ ਲੈ ਕੇ ਤੇ ਇੰਡਸਟਰੀਅਲਿਸਟ ਲੋਕਾਂ ਤੋਂ ਲੈ ਕੇ ਨਾਰਮਲ ਫੋਟੋਗ੍ਰਾਫਰ, ਪੱਤਰਕਾਰ, ਟੈਕਸੀਆਂ ਵਾਲੇ, ਪਤਾ ਹੀ ਨਹੀਂ ਕੌਣ-ਕੌਣ, ਵੱਡੇ ਵੱਡੇ ਜਿਹੜੇ ਫਾਰਮ ਹਾਊਸ ਨੇ ਉੱਥੇ ਕੰਮ ਕਰਦੇ ਕੁੱਕ ਇਨਵੋਲਵ ਸੀਗੇ। ਤੇ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਕਿਹਨਾਂ ਨੂੰ? ਕਾਲਜ ਦੀਆਂ ਲੜਕੀਆਂ ਨੂੰ। ਅਜਮੇਰ ਦਾ ਇੱਕ ਕਾਲਜ, ਬਹੁਤ ਵੱਡਾ ਕਾਲਜ ਆ, ਬਹੁਤ ਮਸ਼ਹੂਰ ਕਾਲਜ ਆ, ਰਿਪਿਊਟਡ ਕਾਲਜ ਆ, ਸਿਰਫ ਲੜਕੀਆਂ ਦਾ ਕਾਲਜ ਆ। ਉੱਥੋਂ ਦੀਆਂ ਪਤਾ ਹੀ ਨਹੀਂ ਕਿੰਨੇ 100 ਲੜਕੀਆਂ ਨੂੰ ਇਹਨਾਂ ਨੇ ਆਪਣਾ ਵਿਕਟਮ ਬਣਾਇਆ ਸੀ। ਇਹਨੇ ਪੂਰਾ INDIA ਨੂੰ ਹਿਲਾਤਾ ਸੀ। ਪਰ INDIA ਵਾ, ਐਸੇ ਤਰ੍ਹਾਂ ਹੀ ਚੱਲਦਾ। 1992 ਦੇ ਵਿੱਚ ਇਹ ਕੇਸ ਹੁੰਦਾ, ਪਤਾ ਹੀ ਨਹੀਂ ਕਿੰਨੇ ਲੋਕਾਂ ਨੇ ਇਹ ਸਭ ਕੁਝ ਕੀਤਾ। ਤੇ ਪਰ 32 ਸਾਲ ਤੋਂ ਬਾਅਦ, ਪੂਰੇ 32 ਸਾਲ ਲੰਘ ਜਾਣ ਤੋਂ ਬਾਅਦ, ਜਦੋਂ ਬਹੁਤ ਸਾਰੇ ਇਹਦੇ ਵਿੱਚ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਚੋਂ ਬਹੁਤ ਸਾਰਿਆਂ ਦੀ ਮੌਤ ਹੋ ਗਈ, ਬਹੁਤ ਸਾਰੇ ਲਾਪਤਾ ਹੋ ਗਏ, ਤੇ ਅੱਜ 6 ਜਣਿਆਂ ਨੂੰ ਸਜ਼ਾ ਸੁਣਾਈ ਜਾਂਦੀ ਆ ਅਦਾਲਤ ਵੱਲੋਂ। ਏਡੇ ਵੱਡੇ ਕੇਸ ਦੇ ਵਿੱਚ, ਜਿਹਨੂੰ ਕਿਹਾ ਜਾਂਦਾ ਕਿ INDIA ਦਾ ਸਭ ਤੋਂ ਵੱਡਾ ਸੈਕਸ ਸਕੈਂਡਲ ਹੈਗਾ, ਉਹਦੇ ਵਿੱਚ 32 ਸਾਲ ਤੋਂ ਬਾਅਦ ਸਿਰਫ 6 ਬੰਦਿਆਂ ਨੂੰ ਅੱਜ ਸਜ਼ਾ ਸੁਣਾਈ ਗਈ, ਉਮਰ ਕੈਦ ਦਿੱਤੀ ਗਈ ਉਹਨਾਂ ਨੂੰ। ਤੇ ਉਮਰ ਕੈਦ ਉਹਨਾਂ ਨੂੰ ਉਦੋਂ ਮਿਲੀ ਆ ਜਦੋਂ ਉਸ ਤੋਂ ਬਾਅਦ ਉਹ 32 ਸਾਲ ਤੱਕ ਆਰਾਮ ਦੀ ਜ਼ਿੰਦਗੀ ਜਿਉਂਦੇ ਰਹੇ ਜਾਂ ਕਦੇ ਨਾ ਕਦੇ ਜੇਲ੍ਹ ਦੇ ਵਿੱਚ ਗਏ ਤਾਂ ਬੇਲ ਦੇ ਉੱਪਰ ਬਾਹਰ ਆ ਗਏ। ਤੇ ਉਮਰ ਦੇ ਆਪਣੇ 70ਵੇਂ ਦਹਾਕੇ ਦੇ ਵਿੱਚ ਹੈਗੇ ਨੇ ਜ਼ਿਆਦਾਤਰ ਇਹ ਲੋਕ, ਤੇ ਜਾਂ 60ਵਿਆਂ ਦੇ ਵਿੱਚ ਨੇ, ਤਾਂ ਕਹਿ ਲਓ ਕਿ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵਧੀਆ ਪਾਰਟ ਇਹ ਆਲਰੇਡੀ ਜਿਉਂ ਚੁੱਕੇ ਨੇ। ਤੇ ਜੇ ਤੁਸੀਂ ਵੀਡੀਓਜ਼ ਦੇਖੋਗੇ YouTube ਦੇ ਉੱਪਰ ਜਾ ਕੇ, ਤਾਂ ਤੁਸੀਂ ਦੇਖੋਗੇ ਕਿਵੇਂ ਪੁਲਿਸ ਵਾਲੇ, ਅਦਾਲਤ ਵਾਲੇ ਜਾਂ ਹੋਰ ਸਾਰੇ ਲੋਕ ਕਿਵੇਂ ਆਪਣੀ ਮਤਲਬ ਪਿੱਠ ਥਪਥਪਾ ਰਹੇ ਆ ਕਿ ਫਾਈਨਲੀ ਇਨਸਾਫ ਮਿਲਿਆ ਤੇ ਅਦਾਲਤ ਨੇ ਆਪਣੀ ਕਾਰਵਾਈ ਸਹੀ ਕੀਤੀ। ਪਰ ਗੱਲ ਉਹੀ ਹੈ ਕਿ ਕੀ ਇੰਨੇ ਟਾਈਮ ਤੋਂ ਬਾਅਦ ਇਹ ਸਭ ਕੁਝ ਹੋਣਾ, ਮਤਲਬ ਇਹ ਇੱਕ ਇਨਸਾਫ ਹੈ ਜਾਂ ਇਹਨੂੰ ਮਜ਼ਾਕ ਕਹਿ ਲਈਏ? ਜਿਵੇਂ ਦੂਰ ਨਾ ਜਾਓ, ਪੰਜਾਬ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤਿੰਨ ਬਹੁਤ ਵੱਡੇ ਵਰਡਿਕਟ ਆਏ ਆ, ਅਦਾਲਤਾਂ ਨੇ ਆਪਣੇ ਮਤਲਬ ਫਾਈਨਲ ਦੇ ਵਿੱਚ ਫੈਸਲੇ ਦਿੱਤੇ ਆ। ਕਿਹੜੇ ਕੇਸਾਂ ਦੇ ਵਿੱਚ? ਪੰਜਾਬ ਨੇ ਬਹੁਤ ਕਾਲਾ ਟਾਈਮ ਦੇਖਿਆ 90ਵਿਆਂ ਦੇ ਦਹਾਕੇ, ਬਹੁਤ ਸਾਰੇ ਫੇਕ ਐਨਕਾਊਂਟਰ ਹੋਏ ਆ, ਘਰਾਂ ਦੇ ਵਿੱਚੋਂ ਕੱਢ ਕੇ ਮੁੰਡਿਆਂ ਨੂੰ ਲਿਜਾਇਆ ਗਿਆ। ਕੋਈ ਕਿਤੇ ਪੜ੍ਹ ਰਿਹਾ, ਯੂਨੀਵਰਸਿਟੀ ਕਾਲਜ ਪੜ੍ਹ ਰਿਹਾ ਮੁੰਡਾ, ਕੋਈ ਕਿਤੇ ਕੰਮ ਕਰ ਰਿਹਾ ਮੁੰਡਾ, ਕੋਈ ਪਤਾ ਨਹੀਂ ਲੱਗਦਾ, ਉਹਨਾਂ ਨੂੰ ਖਾੜਕੂ ਬਣਾ ਕੇ, ਅੱਤਵਾਦੀ ਬਣਾ ਕੇ ਖਤਮ ਕਰ ਦਿੱਤਾ ਗਿਆ। ਦੋ ਜਾਂ ਤਿੰਨ ਤਰਨ ਤਾਰਨ ਏਰੀਏ ਦੇ ਸ਼ਮਸ਼ਾਨ ਘਾਟ ਇਸ ਚੀਜ਼ ਦੇ ਲਈ ਬਹੁਤ ਬਦਨਾਮ ਹੋਏ ਪੰਜਾਬ ਦੇ ਵਿੱਚ, ਜਿੱਥੇ ਇਹੋ ਜਿਹੀਆਂ ਲਾਸ਼ਾਂ ਨੂੰ ਸਾੜਿਆ ਗਿਆ, ਪੁਲਿਸ ਵਾਲਿਆਂ ਨੇ ਤਰੱਕੀਆਂ ਲਈਆਂ, ਬਹੁਤ ਜ਼ਿਆਦਾ ਪੈਸੇ ਬਣਾਏ ਇਹਦੇ ਵਿੱਚੋਂ, ਉਹਨਾਂ ਦੇ ਵਿੱਚ ਵੀ ਪਿੱਛੇ ਫੈਸਲੇ ਆ 30-30 ਸਾਲਾਂ ਤੋਂ ਬਾਅਦ। ਇੱਕ ਪਿੱਛੇ ਜਿਹੇ ਜਿਹੜਾ ਬਹੁਤ ਵੱਡਾ ਫੇਕ ਐਨਕਾਊਂਟਰ ਦੇ ਵਿੱਚ ਕੇਸ ਪੰਜਾਬ ਦਾ ਆਇਆ ਸੀ, ਜਿਹਦੇ 'ਚ ਫੈਸਲਾ ਆਇਆ। ਇੱਕ ਸਬਜ਼ੀ ਵਾਲਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ, ਇੱਕ ਬਹੁਤ ਬਜ਼ੁਰਗ ਬੰਦਾ ਸੀ ਜਿਹਦੇ ਚਾਰ ਬੱਚੇ ਸੀਗੇ, ਚਾਰ ਮੁੰਡੇ ਸੀ ਉਹਦੇ, ਇੱਕ ਬੇਟੀ ਸੀ ਉਹਨਾਂ ਦੀ, ਸਬਜ਼ੀ ਵੇਚਦੇ ਸੀ। ਉੱਥੇ ਇੱਕ ਪੁਲਿਸ ਵਾਲੇ ਨੇ ਸ਼ਾਮ ਨੂੰ ਸ਼ਰਾਬ ਪੀ ਕੇ ਕਿਸੇ ਲੜਕੀ ਦੇ ਨਾਲ ਛੇੜਛਾੜ ਕੀਤੀ। ਉਹ ਜਿਹੜੇ ਸਬਜ਼ੀ ਵਾਲੇ ਸੀ, ਰੇਹੜੀ ਵਾਲੇ, ਉਹਨਾਂ ਦਾ ਲੜਕਾ ਸੀ, ਮੈਨੂੰ ਨਾਮ ਭੁੱਲ ਰਿਹਾ ਇਸ ਟਾਈਮ ਉਹਨਾਂ ਦਾ, ਉਹ ਥੋੜ੍ਹਾ ਉਹਨਾਂ ਨੇ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅਗਲੇ ਦਿਨ ਹੀ ਉਹ ਸਾਰੇ ਪਰਿਵਾਰ ਨੂੰ ਚੱਕ ਲਿਆ ਜਾਂਦਾ, ਈਵਨ ਉਹਨਾਂ ਦੀ ਬੇਟੀ ਨੂੰ ਚੱਕ ਲਿਆ ਜਾਂਦਾ, ਪਰ ਰੌਲਾ ਪੈ ਜਾਂਦਾ, ਲੋਕ ਇਕੱਠੇ ਹੋ ਜਾਂਦੇ ਆ ਉੱਥੇ ਤੇ ਬੇਟੀ ਨੂੰ ਛੱਡ ਜਾਂਦੇ ਆ, ਬਾਕੀ ਸਾਰਿਆਂ ਨੂੰ ਲੈ ਜਾਂਦੇ ਆ। ਤੇ ਬਾਅਦ ਦੇ ਵਿੱਚ ਤਿੰਨ ਭਾਈਆਂ ਨੂੰ ਤੇ ਉਹਨਾਂ ਦੇ ਪਿਤਾ ਨੂੰ ਛੱਡ ਦਿੰਦੇ ਆ, ਪਰ ਇੱਕ ਮੁੰਡੇ ਨੂੰ ਛੱਡਦੇ ਨਹੀਂ ਉਹ, ਤੇ ਉਹ ਤੋਂ ਬਾਅਦ ਉਹਦਾ ਫੇਕ ਐਨਕਾਊਂਟਰ ਕੀਤਾ ਜਾਂਦਾ ਤੇ ਉਹ ਬੰਦਿਆਂ ਨੂੰ ਪਿਛਲੇ ਮਹੀਨੇ ਸਜ਼ਾ ਹੋਈ ਆ। ਪਰ ਹੁਣ ਇੱਥੇ ਹੋਣੀ ਦੇਖੋ, ਜਿਨ੍ਹਾਂ ਨੂੰ ਸਜ਼ਾ ਹੋਈ, ਜਿਹੜੇ ਪੁਲਿਸ ਅਫਸਰਾਂ ਨੂੰ ਸਜ਼ਾ ਹੋਈ, ਉਹ ਹੁਣ ਜ਼ਿੰਦਗੀ ਦੇ 70ਵੇਂ ਦਹਾਕੇ 'ਚ ਨੇ। ਪੁਲਿਸ ਦੀਆਂ ਬਹੁਤ ਵੱਡੀਆਂ ਪੋਸਟਾਂ ਦੇ ਉੱਪਰੋਂ ਉਹ ਰਿਟਾਇਰ ਹੋਏ ਆ, ਬਹੁਤ ਵੱਡੀਆਂ ਪੋਸਟਾਂ ਤੋਂ, ਮਤਲਬ ਸਾਰੀ ਉਮਰ ਉਹਨਾਂ ਨੇ ਬਹੁਤ ਸ਼ਾਨੋ ਸ਼ੌਕਤ ਦੇ ਨਾਲ, ਰੋਹਬ ਦੇ ਨਾਲ ਜ਼ਿੰਦਗੀ ਜਿਉਈ ਤੇ ਉਸ ਤੋਂ ਬਾਅਦ ਹੁਣ ਜਾ ਕੇ ਉਹਨਾਂ ਨੂੰ ਇੱਕ ਸਜ਼ਾ ਹੋਈ। ਤੇ ਦੂਸਰੇ ਪਾਸੇ ਉਹ ਸਬਜ਼ੀ ਵਾਲਾ ਉਹ ਲੜਕਾ ਜਿਹੜਾ ਉਸ ਟਾਈਮ ਬਹੁਤ ਛੋਟੀ ਉਮਰ ਦਾ ਸੀ, ਉਹਦੇ ਪਿਤਾ, ਉਹ ਇੱਕ ਬਹੁਤ ਗਰੀਬ ਬੰਦਾ, ਉਸ ਟਾਈਮ ਤੋਂ ਅਖੀਰਲੇ ਆਪਣੇ ਦਮ ਤੱਕ ਉਹ ਲੜਾਈ ਲੜਦਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲ ਜਾਂਦਾ, ਮੈਂ ਪੈਰਾਂ 'ਚ ਚੱਪਲ ਨਹੀਂ ਪਾਉਣੀ। ਤੇ ਉਸ ਬੰਦੇ ਨੇ ਆਪਣੇ ਅਖੀਰਲੇ ਸਾਹ ਤੱਕ ਪੈਰਾਂ 'ਚ ਚੱਪਲ ਨਹੀਂ। ਤੇ ਇਸ ਤਰ੍ਹਾਂ ਦੀ ਆਪਣੀ ਅਦਾਲਤਾਂ ਦੀ ਇਹ ਕਾਰਗੁਜ਼ਾਰੀ ਹੈਗੀ ਆ। ਇੰਨੇ ਟਾਈਮ ਤੋਂ ਬਾਅਦ ਇਨਸਾਫ ਮਿਲਿਆ, ਇਨਸਾਫ ਆ ਜਾਂ ਇਹ ਮਜ਼ਾਕ ਆ? ਹੁਣ ਇੱਥੇ ਵੀ ਇਸ ਕੇਸ ਦੇ ਵਿੱਚ ਵੀ ਹੁਣ ਜਿਹੜਾ ਕੁਝ ਉਹਨਾਂ ਲੜਕੀਆਂ ਦੇ ਨਾਲ ਹੋਇਆ, ਉਹਨਾਂ ਤੋਂ ਦੇ ਵਿੱਚੋਂ ਕਿੰਨੀਆਂ ਲੜਕੀਆਂ ਨੇ ਸੁਸਾਈਡ ਕੀਤਾ। ਅੱਜ ਉਹ ਲੜਕੀਆਂ ਦੀ ਉਮਰ 55 ਤੋਂ 60 ਸਾਲ ਦੀ ਉਮਰ ਦੇ ਵਿਚਕਾਰ ਹੋਊਗੀ। ਹੁਣ ਜਿਹੜਾ ਮੀਡੀਆ ਇਹ ਸਭ ਨੂੰ ਇਹ ਕਹਿ ਰਿਹਾ ਕਿ ਇਨਸਾਫ ਮਿਲਿਆ, ਭਾਵੇਂ ਦੇਰ ਬਾਅਦ ਮਿਲਿਆ, ਕਿ ਇਹ ਗੱਲ ਹੈਗੀ ਆ ਕਿ ਕੀ ਤੁਸੀਂ ਕਦੇ ਉਹਨਾਂ ਲੜਕੀਆਂ ਨੂੰ ਮਿਲੇ ਜਾ ਕੇ? ਕੀ ਤੁਸੀਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦੀ ਪੂਰੀ ਦੀ ਪੂਰੀ ਜ਼ਿੰਦਗੀ ਜਿਹੜਾ ਉਹ ਇੱਕ ਬਲੈਕ, ਮਤਲਬ ਕਾਲੀ ਸਿਆਹੀ ਲੱਗ ਗਈ ਉਹਨਾਂ ਦੇ ਕਰੈਕਟਰ ਨੂੰ, ਜਾਂ ਉਹ ਸਭ ਕੁਝ ਕਿਵੇਂ ਉਹਨਾਂ ਨੇ ਜ਼ਿੰਦਗੀ ਜਿਉਈ ਹੋਊਗੀ, ਕਿ ਉਹਦਾ ਮਤਲਬ ਜਿਹੜਾ ਭਰਪਾਈ ਹੈਗੀ ਆ, ਕੰਪਨਸੇਸ਼ਨ ਹੈਗਾ ਉਹਦਾ, ਉਹ ਮਤਲਬ ਕਿੱਥੇ ਹੋਇਆ? ਸਿਰਫ 6 ਬੰਦੇ ਅਖੀਰ ਦੇ ਵਿੱਚ ਫੜੇ ਗਏ। ਉਹ 6 ਬੰਦੇ ਵੀ ਇੱਕ ਮਾਮੂਲੀ ਜਿਹੜੇ ਸਭ ਤੋਂ ਛੋਟੇ ਵਾਲੇ ਕਿਰਦਾਰ ਸੀਗੇ ਉਸ ਪੂਰੇ ਸਕੈਂਡਲ ਦੇ, ਉਹ ਨੇ। ਵੱਡੇ ਜਿਹੜੇ ਪੁਲਿਸ ਅਧਿਕਾਰੀ ਸੀ, ਉਹਨਾਂ ਚੋਂ ਕਿਸੇ ਦੇ ਉੱਪਰ ਕੇਸ ਨਹੀਂ ਹੋਇਆ। ਬਹੁਤ ਸਾਰਿਆਂ ਦਾ ਤਾਂ ਉਸ ਤੋਂ ਬਾਅਦ ਕਦੇ ਪਤਾ ਹੀ ਨਹੀਂ ਲੱਗਿਆ। ਜਿਹੜੇ ਮੇਨ ਕਿੰਗ ਪਿਨ ਸੀ ਇਸ ਸੈਕਸ ਸਕੈਂਡਲ ਦੇ, ਉਹ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਉਦੋਂ ਹੀ ਇੱਕ ਦੋ ਨੂੰ ਬੇਲ ਮਿਲ ਗਈ ਤੇ ਉਹ ਅਮਰੀਕਾ ਭੱਜ ਗਏ, ਤੇ ਬਹੁਤ ਸਾਰੇ ਉਦੋਂ ਹੀ ਨਹੀਂ ਫੜੇ ਗਏ। ਤਾਂ ਹੁਣ ਇਹ ਸਾਡੇ ਸਾਹਮਣੇ ਇਹ ਚੌਥੀ ਜਾਂ ਪੰਜਵੀਂ ਘਟਨਾ ਵਾ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਜਦੋਂ ਕਿਸੇ ਦੇ ਨਾਲ ਬਹੁਤ ਜ਼ਿਆਦਾ ਹੱਦ ਤੱਕ ਧੱਕਾ ਹੁੰਦਾ, ਜਿਹਦੇ ਸਰਕਾਰੀ ਤੰਤਰ ਵੀ ਨਾਲ ਖੁੱਲ੍ਹ ਕੇ ਸਪੋਰਟ ਕਰਦਾ, ਓਪਨਲੀ ਸਪੋਰਟ ਕਰਦਾ, ਤੇ ਕਿੰਨੇ ਦਹਾਕੇ ਲੰਘ ਜਾਣ ਤੋਂ ਬਾਅਦ ਜਾ ਕੇ ਇਹ ਸਾਰਾ ਕੁਝ ਹੁੰਦਾ। ਪਰ ਇੱਕ ਦੂਸਰਾ ਪੱਖ ਹੈਗਾ ਚਲੋ ਕਿ ਐਟ ਲੀਸਟ ਇੱਕ ਇਨਸਾਫ ਮਿਲਿਆ ਵਾ, ਚਾਹੇ 32 ਸਾਲ ਤੋਂ ਬਾਅਦ ਮਿਲਿਆ ਵਾ, 6 ਬੰਦਿਆਂ ਨੂੰ ਉਮਰ ਕੈਦ ਹੋਈ ਹੈ। ਤਾਂ ਫਾਈਨਲੀ ਇਹ ਜਿਹੜਾ ਕੇਸ ਸੀਗਾ, ਜਿਹੜਾ INDIA ਦੇ ਮਤਲਬ INDIA ਦੀ ਇਮੇਜ ਦੇ ਉੱਪਰ ਇੱਕ ਬਦਨੁਮਾ ਦਾਗ ਸੀਗਾ, ਅਜਮੇਰ ਸੈਕਸ ਸਕੈਂਡਲ, INDIA ਦਾ ਸਭ ਤੋਂ ਵੱਡਾ, ਸਭ ਤੋਂ ਬਦਨਾਮ ਸੈਕਸ ਸਕੈਂਡਲ, ਜਿਹਦੇ 'ਚ ਬਹੁਤ ਸਾਰੀਆਂ ਲੜਕੀਆਂ ਨੂੰ ਬਲੈਕਮੇਲ ਕੀਤਾ ਗਿਆ, ਤਾਂ ਉਹਦਾ ਕੱਲ ਕਲੋਜ਼ਰ ਹੋਇਆ। ਕੱਲ ਉਹ ਕੇਸ ਹਮੇਸ਼ਾ ਲਈ ਬੰਦ ਹੋ ਗਿਆ। ਤੇ ਇਹ ਸੀਗੀ ਬ੍ਰੇਕਿੰਗ ਨਿਊਜ਼। ਤੇ ਜੇ ਤੁਸੀਂ ਇਹਦੇ ਉੱਪਰ ਪ੍ਰੋਪਰ ਡਿਟੇਲ ਇੱਕ ਵੀਡੀਓ ਦੇਖਣਾ ਚਾਹੁੰਦੇ ਹੋ ਕਿ ਅਸਲ ਦੇ ਵਿੱਚ ਕੀ ਹੋਇਆ, ਇਹ ਹੋਇਆ ਕਿਵੇਂ, ਇਹ ਗੱਲਾਂ ਕਿੱਥੋਂ ਸ਼ੁਰੂ ਹੋਈਆਂ, ਕਿਵੇਂ ਉਹ ਲੜਕੀਆਂ ਜਿਹੜੀਆਂ ਨਾਰਮਲ ਘਰਾਂ ਦੀਆਂ ਕੁੜੀਆਂ ਸੀ, ਜਿਹੜੀਆਂ ਮਤਲਬ ਕਿਸੇ ਇਹੋ ਜਿਹੀ ਗਲਤ ਸੁਸਾਇਟੀ ਦੇ ਵਿੱਚ ਨਹੀਂ ਸੀਗੇ, ਗਲਤ ਚੀਜ਼ਾਂ ਦੇ ਵਿੱਚ ਇਨਵੋਲਵ ਨਹੀਂ ਸੀ, ਉਹਨਾਂ ਨੂੰ ਕਿਵੇਂ ਇਹਦੇ ਵਿੱਚ ਧੱਕੇ ਨਾਲ ਫਸਾਇਆ ਗਿਆ ਤੇ ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਗਈ, ਇਹ ਸਾਰਾ ਕੁਝ ਤਾਂ ਮੇਰਾ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ। ਇਹ ਅੱਜ ਦਾ ਇੱਕ ਨਿਊਜ਼ ਸੀਗੀ ਜੀ ਬਹੁਤ ਵੱਡੀ, ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਤੇ।